ਦੋਸਤੋ, ਕੀ ਤੁਸੀਂ ਜਾਣਦੇ ਹੋ ਇਸ ਰਾਜਾ ਨੇ ਏਸ਼ੀਆ ਦੀ ਸਭ ਤੋਂ ਲੰਬੀ ਸੜਕ ਬਣਾਈ ਸੀ? ਇਹ ਸੜਕ ਬੰਗਲਾਦੇਸ਼ ਤੋਂ ਅਫਗਾਨਿਸਤਾਨ ਤੱਕ ਜਾਂਦੀ ਸੀ। ਦੋਸਤੋ, ਕਿਹਾ ਜਾਂਦਾ ਹੈ ਕਿ ਰਾਜਾ ਸ਼ੇਰ ਸ਼ਾਹ ਦਾ ਸਮਾਂ ਦਿੱਲੀ ਸਲਤਨਤ ਲਈ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ, ਕਿਉਂਕਿ ਇਸ ਰਾਜੇ ਨੇ ਆਪਣੇ ਸਾਮਰਾਜ ਰਾਹੀਂ ਇੱਥੋਂ ਦੀ ਕਾਨੂੰਨ ਵਿਵਸਥਾ ਠੀਕ ਕੀਤੀ, ਵਪਾਰ ਵੱਲ ਵੀ ਬਹੁਤ ਧਿਆਨ ਦਿੱਤਾ। ਇਸ ਰਾਜੇ ਨੇ ਬੰਗਲਾਦੇਸ਼ ਵਿੱਚ ਸਿੰਧ ਨਦੀ ਤੋਂ ਸੋਨਾਰਗਾਂਵ ਤੱਕ ਦਾ ਜਾਣ ਵਾਲੀ ਪੁਰਾਣੀ ਸ਼ਾਹੀ ਸੜਕ ਦੀ ਮੁਰੰਮਤ ਵੀ ਕਰਵਾਈ ਸੀ। ਇਸ ਸੜਕ ਨੂੰ ਗ੍ਰੈਂਡ ਟਰੰਕ ਰੋਡ ਵੀ ਕਿਹਾ ਜਾਂਦਾ ਹੈ। ਇਹ ਸੜਕ ਇੰਨੀ ਲੰਬੀ ਹੈ ਕਿ ਇਹ ਭਾਰਤ ਨੂੰ ਮੱਧ ਏਸ਼ੀਆ ਨਾਲ ਜੋੜਦੀ ਹੈ। ਇਹ ਸੜਕ 3655 ਕਿਲੋਮੀਟਰ ਲੰਬੀ ਹੈ ਅਤੇ ਇਸ ਦਾ ਕੰਮ ਸਭ ਤੋਂ ਪਹਿਲਾਂ ਚੰਦਰਗੁਪਤ ਮੌਰੀਆ ਦੇ ਸਮੇਂ ਵਿੱਚ ਹੋਇਆ ਸੀ। ਪਰ ਸ਼ੇਰ ਸ਼ਾਹ ਨੇ ਇਸ ਸੜਕ ਦੀ ਚੰਗੀ ਮੁਰੰਮਤ ਅਤੇ ਯਾਤਰੀਆਂ ਲਈ ਸਰਾਵਾਂ ਦੀ ਸਹੂਲਤ ਦਾ ਪ੍ਰਦਾਨ ਕੀਤੀ। ਸ਼ੇਰ ਸ਼ਾਹ ਨੇ ਯਾਤਰੀਆਂ ਦੀ ਸਹੂਲਤ ਲਈ ਇਹਨਾਂ ਸੜਕਾਂ 'ਤੇ ਹਰ 8 ਕਿਲੋਮੀਟਰ 'ਤੇ ਸਰਾਵਾਂ ਬਣਾਈਆਂ ਸਨ। ਇਸ ਸੜਕ ਨੂੰ ਬਾਦਸ਼ਾਹੀ ਰੋਡ, ਸੜਕ ਏ ਆਜ਼ਮ, ਬੰਬੋ ਅਤੇ ਉੱਤਰ ਪਥ ਵੀ ਕਿਹਾ ਜਾਂਦਾ ਹੈ। ਪਰ ਛੋਟੀ ਉਮਰ ਵਿੱਚ ਸ਼ੇਰ ਸ਼ਾਹ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਮੁਗਲਾਂ ਨੇ ਇਸ ਸੜਕ ਨੂੰ ਹੋਰ ਅੱਗੇ ਲੈ ਲਿਆ। ਮੁਗਲ ਬਾਦਸ਼ਾਹ ਨੇ ਇਸ ਸੜਕ ਨੂੰ ਪੱਛਮ ਵਿੱਚ ਖੈਬਰ ਦਰਾ, ਪਾਕਿਸਤਾਨ ਅਤੇ ਪੂਰਬ ਵਿੱਚ ਬੰਗਾਲ ਦੀ ਚਟਗਾਂਵ ਬੰਦਰਗਾਹ ਤੱਕ ਪਾਰ ਕਰਕੇ ਕਾਬੁਲ ਤੱਕ ਵਧਾਇਆ ਸੀ। ਤੁਹਾਨੂੰ ਦੱਸ ਦਈਏ ਕਿ ਇਸ ਸੜਕ ਨੂੰ ਵੀ ਬ੍ਰਿਟਿਸ਼ ਸਰਕਾਰ ਨੇ ਦੁਬਾਰਾ ਬਣਾਇਆ ਸੀ। ਇਸ ਦਾ ਨਾਂ ਲੌਂਗ ਰੋਡ ਰੱਖਿਆ ਸੀ, ਕਿਉਂਕਿ ਇਹ ਸੜਕ ਜ਼ਿਆਦਾਤਰ ਉੱਤਰੀ ਭਾਰਤ ਨੂੰ ਜੋੜਨ ਵਾਲੀ ਸਭ ਤੋਂ ਲੰਬੀ ਸੜਕ ਸੀ।